ਹੈਲੋ ਫੋਰਥ ਸਟੈਂਡਰਡ, ਅੱਜ ਆਪਾਂ ਕਵਿਤਾ ਪੜ੍ਹਾਂਗੇ ਲੱਗਦੇ ਉਸਦੇ ਸਾਰੇ ਕੀ। ਗਰਮੀਆਂ ਦੀ ਇੱਕ ਸ਼ਾਮ ਨੂੰ ਵਿਹੜੇ ਵਿੱਚ ਬੈਠੇ ਕਈ ਸੀ, ਕੋਈ ਬੈਠਾ ਮੰਜੇ ਤੇ ਸੀ, ਕੋਈ ਬੈਠਾ ਪੀੜ੍ਹੀ ਲਈ। ਉਹਨਾਂ ਵਿੱਚ ਬੈਠੀ ਸੀ ਉਹ, ਜੋ ਸਭ ਨੂੰ ਸੱਦੇ ਆਓ ਬਈ। ਉਮਰਾਂ 'ਚੋਂ ਵੱਡੀ ਸੀ ਉਹ, ਸਭਨਾਂ ਤੋਂ ਆਦਰ ਲੈਂਦੀ ਪਈ। ਟਿੰਕੂ ਆਖੇ ਨਾਨੀ ਉਸਨੂੰ, ਰੋਜੀ ਉਸਨੂੰ ਦਾਦੀ ਦਾਦੀ ਜੀ, ਰਾਣੀ ਕਹਿੰਦੀ ਭੂਆ ਜੀ ਤੇ ਰੀਤੂ ਬੋਲੇ ਮਾਸੀ ਜੀ। ਪ੍ਰੀਤੂ ਆਖੇ ਚਾਚਾ ਜੀ, ਮੰਗੂ ਕਹਿੰਦਾ ਤਾਈ ਜੀ, ਬਾਪੂ ਜੀ ਵੀ ਆ ਕੇ ਬੈਠੇ, ਸੁਣਾਓ ਕਹਾਣੀ ਮਾਤਾ ਜੀ। ਛੋਟੇ ਵੱਡੇ ਸਾਰੇ ਬਹਿ ਗਏ ਨਵੀਂ ਕਹਾਣੀ ਸੁਣਨ ਲਈ। ਸਾਰਿਆਂ ਨੇ ਸੀ ਕੰਨ ਕੀਤੇ ਉਸਦੇ ਸਿਆਣੇ ਬੋਲਾਂ ਲਈ। ਬੂਹਿਓਂ ਕਦੇ ਕੋਈ ਆਇਆ ਉਸਨੂੰ ਮਿਲਣ ਲਈ। ਬੂਹਿਓਂ ਮਤਲਬ ਦਰਵਾਜ਼ੇ ਉੱਤੇ। ਭੈਣੇ ਮੱਥਾ ਟੇਕਦਾ ਕਹਿ ਬਹਿ ਗਿਆ ਉਹ ਨਾਲ ਹੀ। ਖੁਸ਼ ਹੋਈ ਉਹ ਬੋਲਦੀ, ਮੇਰਾ ਮਾਂ ਜਾਇਆ ਹਈ, ਦੂਰੋਂ ਆਇਆ ਚੱਲ ਕੇ ਮੈਨੂੰ ਇਹ ਮਿਲਣ ਲਈ। ਕਹਾਣੀ ਸੁਣਨਾ ਫੇਰ ਸਭ, ਹੁਣ ਤੁਸੀਂ ਸਭ ਜਾਓ ਜੀ, ਵੀਰੇ ਦਾ ਮੈਂ ਹਾਲ ਪੁੱਛਾਂ, ਭਾਬੋ ਨਾਲ ਨਹੀਂ ਆਈ ਕੀ। ਛੇਤੀ ਮੈਨੂੰ ਸਮਝਣ ਲੱਗੇ ਸਾਰੀ ਇਹ ਕਹਾਣੀ ਕੀ ਜੀ ਇੱਕ ਸੰਬੋਧਨ ਇੰਨੇ ਲੱਗਦੇ ਉਸਦੇ ਸਾਰੇ ਕੀ। ਸਿੱਧੀ ਗੱਲ ਜੇ ਕਹਿਣੀ ਹੋਵੇ, ਕਿਹੜਾ ਕਿਸ ਦਾ ਪੁੱਤ ਜਾਂ ਧੀ, ਬੁੱਝ ਲਓ ਬੁੱਝਣ ਵਾਲਿਓ, ਬਣੇ ਇਹ ਰਿਸ਼ਤੇ ਸਾਰੇ ਕੀ। So thank you for watching this video. Like, share, comment and subscribe this video.